ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ ਔਰ ਮੇਰੇ ਨਾਲ ਮੌਜੂਦ ਨੇ ਸਟੱਡੀ ਸਕੁਏਅਰ ਦੀ ਟੀਮ ਤੋਂ ਮਨਪ੍ਰੀਤ ਸਿੰਘ ਚੀਮਾ ਜੀ, ਜਿਹੜੇ ਕਿ ਅ, ਬਹੁਤ ਹੀ ਐਕਸਪੀਰੀਅੰਸਡ ਟੀਮ ਮੈਂਬਰ ਨੇ ਸਟੱਡੀ ਸਕੁਏਅਰ ਦੇ। ਔਰ ਮਨਪ੍ਰੀਤ ਜੀ, ਬਹੁਤ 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 ਸਵਾਗਤ ਹੈ ਜੀ ਤੁਹਾਡਾ।
Thank you, sir, thank you so much.
Thank you ਜੀ, ਸਤਿ ਸ਼੍ਰੀ ਅਕਾਲ। ਮਨਪ੍ਰੀਤ ਜੀ, ਦੋ ਤਿੰਨ ਸਵਾਲ ਹੈ ਮੇਰੇ ਜ਼ਿਹਨ 'ਚ, ਮੈਂ ਚਾਹੂੰਗਾ ਕਿ ਤੁਸੀਂ ਜ਼ਰੂਰ ਅ, ਉਹਨਾਂ ਦੇ ਉੱਪਰ ਪੂਰੀ ਕਲੈਰਿਟੀ ਦਿਓ, ਕਿਉਂਕਿ ਬਹੁਤ ਸਾਰੇ ਸਾਡੇ ਵਿਦਿਆਰਥੀ ਨੇ ਜਿਹੜੇ australia ਜਾਣਾ ਤਾਂ ਚਾਹੁੰਦੇ ਨੇ, ਬਹੁਤ ਸਾਰੇ ਵਿਦਿਆਰਥੀ ਆਪਣੀ ਪ੍ਰੋਫਾਈਲ ਨੂੰ ਲੈ ਕੇ ਕਨਫਿਊਜ਼ ਨੇ। ਉਂਝ ਤਾਂ ਮੈਂ ਸਾਰੇ ਵਿਦਿਆਰਥੀਆਂ ਨੂੰ ਕਹੂੰਗਾ ਕਿ ਸਕਰੀਨ ਤੇ ਨੰਬਰ ਹੈ, ਤੁਸੀਂ ਤੁਰੰਤ ਇਹਦੇ ਤੇ ਫੋਨ ਕਰੋ। ਜਦੋਂ ਵੀ ਤੁਸੀਂ ਵੀਡੀਓ ਸੁਣ ਰਹੇ ਹੋ, ਤੁਸੀਂ ਅ, ਮਨਪ੍ਰੀਤ ਚੀਮਾ ਜੀ ਦੇ ਨਾਲ ਖੁੱਲ੍ਹ ਗ- ਖੁਦ ਗੱਲ ਕਰੋ। ਇਸ ਨੰਬਰ ਤੇ ਤੁਸੀਂ ਆਪਣਾ ਪ੍ਰੋਫਾਈਲ WhatsApp ਕਰੋ ਅ, ਤਾਂ ਕਿ ਉਹ ਵੀ ਤੁਹਾਨੂੰ ਰਿਵਰਟ ਬੈਕ ਕਰ ਸਕਣ। ਮਨਪ੍ਰੀਤ ਜੀ, ਬਹੁਤ ਸਾਰੇ ਸਟੂਡੈਂਟਸ ਆਪਣੀ ਪ੍ਰੋਫਾਈਲ ਨੂੰ ਲੈ ਕੇ ਕਨਫਿਊਜ਼ ਹੈ, ਕਿਉਂਕਿ australia ਨੇ ਅ, ਜੁਲਾਈ ਇਨਟੇਕ ਦੇ ਸ਼ੁਰੂ ਦੇ ਵਿੱਚ ਇਹ ਸੰਕੇਤ ਦਿੱਤੇ ਕਿ ਵੀਜ਼ੇ ਘੱਟ ਮਿਲਣਗੇ, ਪਰ ਜਿਵੇਂ ਜਿਵੇਂ ਜੁਲਾਈ ਇਨਟੇਕ ਅੱਗੇ ਵਧਿਆ, ਜੁਲਾਈ ਇਨਟੇਕ ਦੇ ਵਿੱਚ visa ਬਹੁਤ ਦਿੱਤਾ australia ਨੇ। ਹੁਣ ਨਵੰਬਰ ਇਨਟੇਕ ਦੇ ਵਿੱਚ ਵੀ ਕੀ ਇਸੇ ਤਰ੍ਹਾਂ ਦਾ ਟ੍ਰੈਂਡ ਰਹੂਗਾ? ਕਿਉਂਕਿ ਤੁਸੀਂ ਇਸ ਇੰਡਸਟਰੀ ਨਾਲ ਬਹੁਤ ਸਾਲਾਂ ਤੋਂ ਜੁੜੇ ਹੋ, ਤੁਹਾਡਾ ਤਜਰਬਾ ਕੀ ਕਹਿੰਦਾ ਹੈ? ਨਵੰਬਰ ਇਨਟੇਕ ਚ australia ਕਿੰਨੇ ਕੁ ਵੀਜ਼ੇ ਦੇਣ ਵਾਲਾ ਹੈ ਔਰ ਕਿਸ ਤਰ੍ਹਾਂ ਦੇ ਪ੍ਰੋਫਾਈਲ ਨੇ ਜਿਹੜੇ visa ਲੈ ਜਾਣਗੇ ਔਰ ਕਿਹੜੇ-ਕਿਹੜੇ ਕੋਰਸਸ ਨੇ ਜਿਨ੍ਹਾਂ ਤੇ ਜ਼ਿਆਦਾ ਵੀਜ਼ਿਆਂ ਦੀ ਉਮੀਦ ਰੱਖ ਸਕਦੇ ਨੇ ਵਿਦਿਆਰਥੀ?
ਹਾਂਜੀ ਸਰ, ਜਿੱਦਾਂ ਕਿ ਤੁਸੀਂ ਜੁਲਾਈ 'ਚ ਦੇਖਿਆ, ਪਹਿਲਾਂ ਸਾਰਿਆਂ ਨੂੰ ਲੱਗ ਰਿਹਾ ਸੀਗਾ ਕਿ ਪਤਾ ਨਹੀਂ ਪੰਜਾਬ ਹਰਿਆਣਾ ਦੇ ਬੱਚਿਆਂ ਨੂੰ ਖਾਸ ਕਰਕੇ ਕਿ ਵੀਜ਼ਾਸ ਨਹੀਂ ਆਣਗੇ, ਬਟ high commission ਨੇ ਬਹੁਤ ਅੱਛੇ ਵੀਜ਼ਾਸ ਦਿੱਤੇ ਬੱਚਿਆਂ ਨੂੰ। ਜਿਹਦੀ ਵੀ ਫਾਈਲ high commission 'ਚ ਗਈ, ਆਲਮੋਸਟ ਹਰ ਬੱਚੇ ਨੂੰ visa ਮਿਲਿਆ। ਐਂਡ ਨਵੰਬਰ ਇਨਟੇਕ ਦੇ ਵਿੱਚ ਚੱਲੇਗਾ, ਹੋਪਫੁਲੀ ਉਸ ਤੋਂ ਅੱਛਾ ਹੀ ਹੋਏਗਾ ਨਵੰਬਰ ਇਨਟੇਕ ਦੇ ਵਿੱਚ ਵੀ, ਕਿਉਂਕਿ ਛੋਟਾ ਇਨਟੇਕ ਹੈ, ਸਮਾਲ ਇਨਟੇਕ ਹੈ, ਬਹੁਤ ਘੱਟ universities ਦੇ ਵਿੱਚ ਇਨਟੇਕ ਅਵੇਲੇਬਲ ਹੁੰਦਾ ਹੈ ਔਰ ਲਿਮਿਟਿਡ ਕੋਰਸਿਸ ਦੇ ਵਿੱਚ ਅਵੇਲੇਬਲ ਹੁੰਦਾ ਹੈ। high commission ਵੀ ਚਾਹੁੰਦਾ ਹੈ ਕਿ ਜਿਹੜਾ genuine ਬੱਚਾ ਜਿਹੜਾ ਜੁਲਾਈ ਮਿਸ ਕਰ ਗਿਆ, ਉਹ ਨਵੰਬਰ ਦੇ ਵਿੱਚ ਆ ਜਾਏ, australia ਪਹੁੰਚ ਜਾਏ। ਕੋਰਸਿਸ ਆਲਮੋਸਟ ਹਰ ਬੱਚੇ ਵਾਸਤੇ ਅਵੇਲੇਬਲ ਹੈ ਨਵੰਬਰ ਦੇ ਵਿੱਚ। ਅਗਰ ਕਿਸੇ ਨੇ ਨਾਨ ਮੈਡੀਕਲ ਕੀਤਾ ਤਾਂ ਉਹ IT ਦੇ ਕੋਰਸਿਸ ਦੇ ਵਿੱਚ ਜਾਂ ਇਨਫੋਰਮੇਸ਼ਨ ਸਿਸਟਮ ਹੈ, ਨੈਟਵਰਕਿੰਗ, ਸਾਈਬਰ ਸਿਕਿਉਰਿਟੀ, ਇਹਨਾਂ ਕੋਰਸਿਸ ਦੇ ਵਿੱਚ ਅਪਲਾਈ ਕਰ ਸਕਦਾ ਬੱਚਾ। ਕੋਈ ਕਮਰਸ ਵਾਲਾ ਬੱਚਾ ਤਾਂ Bachelors of Commerce, financial accounting, financial planning, ਇਹਨਾਂ ਦੇ ਬੈਂਕਿੰਗ, ਇਹਨਾਂ ਕੋਰਸਿਸ ਦੇ ਵਿੱਚ ਅਪਲਾਈ ਕਰ ਸਕਦਾ। ਮੈਡੀਕਲ ਦੇ ਬੱਚੇ ਲਈ ਵੀ ਆਪਸ਼ਨਸ ਅਵੇਲੇਬਲ ਹੈ, ਹੈਲਥ ਸਾਇੰਸ ਦੇ ਕੋਰਸਿਸ ਨੇ, ਬਾਇਓਮੈਡੀਕਲ ਹੈ, ਬਾਇਓਟੈਕਨੋਲੋਜੀ ਹੈ, ਜਿਨ੍ਹਾਂ ਦੇ ਵਿੱਚ ਬੱਚਾ ਐਡਮਿਸ਼ਨ ਲੈ ਸਕਦਾ। ਸੋ ਕੋਰਸਿਸ ਦੀ ਰੇਂਜ ਬਹੁਤ ਹੈ, ਜਿਹੜਾ ਬੱਚਾ ਅਪਲਾਈ ਕਰਨਾ ਚਾਹੁੰਦਾ ਹੈ ਕੋਈ ਪ੍ਰੋਬਲਮ ਨਹੀਂ ਹੈ, universities ਵੀ ਅਵੇਲੇਬਲ ਨੇ ਔਰ visa ਸਕਸੈਸ ਰੇਟ ਹਮੇਸ਼ਾ ਹੀ ਨਵੰਬਰ ਇਨਟੇਕ ਦਾ ਅੱਛਾ ਹੀ ਰਹਿੰਦਾ, because ਜਿਹੜਾ ਹਜੇ ਸੀਟਸ ਇਹਨਾਂ universities ਦੇ ਵਿੱਚ ਪੂਰੀਆਂ ਪ੍ਰੋਪਰ ਸੀਟਸ ਅਵੇਲੇਬਲ ਹੈ। ਜੁਲਾਈ 'ਚ ਬੱਚਾ ਚਲਾ ਗਿਆ, ਜਿੰਨਾ ਕੋਟਾ ਸੀ ਉਹ ਕੰਪਲੀਟ ਹੋ ਗਿਆ। ਹੁਣ high commission ਨੇ ਨਵੰਬਰ ਦੇ ਵਿੱਚ ਜਿੰਨੇ ਵੀ ਬੱਚੇ ਅਪਲਾਈ ਕਰਨਗੇ, ਇਹ ਸ਼ੁਰੂ ਤੋਂ ਅਸੀਂ ਟ੍ਰੈਂਡ ਦੇਖਿਆ ਕਿ visa ਸਕਸੈਸ ਰੇਟ ਹਮੇਸ਼ਾ ਨਵੰਬਰ ਦਾ ਬਹੁਤ ਅੱਛਾ ਗਿਆ।
ਉਹਦੇ ਦੋ ਤਿੰਨ ਰੀਜ਼ਨ ਇਹ ਵੀ ਹੈ, ਜਿਹੜਾ ਮੈਂ ਦੱਸਿਆ ਕਿ ਲਿਮਿਟਿਡ ਕੋਰਸਿਸ ਅਵੇਲੇਬਲ ਨੇ ਔਰ ਲਿਮਿਟਿਡ universities ਦੇ ਕੋਲ ਕੋਰਸਿਸ ਅਵੇਲੇਬਲ ਹੈ। ਬੱਚੇ ਵੀ ਘੱਟ ਅਪਲਾਈ ਕਰਦੇ, ਜ਼ਿਆਦਾਤਰ ਬੱਚਿਆਂ ਨੂੰ ਨਵੰਬਰ ਇਨਟੇਕ ਦੀ ਨੌਲੇਜ ਹੀ ਨਹੀਂ ਹੁੰਦੀ, ਬੱਚਾ ਸਿੱਧਾ ਜਨਵਰੀ 'ਚ ਹੀ ਜੰਪ ਕਰ ਜਾਂਦਾ। ਬਟ ਬੈਨੀਫਿਟਸ ਬਹੁਤ ਹੈ ਨਵੰਬਰ 'ਚ ਅਪਲਾਈ ਕਰਨ ਦੇ। ਬੱਚੇ ਕੋਲ ਇੱਕ ਆਪਸ਼ਨ ਆ ਜਾਂਦੀ ਹੈ, ਜੇ ਉਹ ਇੱਕ ਤਾਂ ਉਹ ਜਲਦੀ ਸਟਾਰਟ ਕਰ ਸਕਦਾ ਕੋਰਸ ਔਰ ਜਲਦੀ ਖਤਮ ਕਰ ਸਕਦਾ। ਜਦੋਂ ਜਲਦੀ ਸਟਾਰਟ ਕਰੇਗਾ, ਜਦੋਂ ਨਵੰਬਰ 'ਚ ਬੱਚਾ ਜਾਏਗਾ, ਉੱਥੇ ਇੰਨਾ ਰਸ਼ ਨਹੀਂ ਹੋਏਗਾ, ਕਿਉਂਕਿ ਜੁਲਾਈ 'ਚ ਬੱਚਾ ਬਹੁਤ ਜਾਂਦਾ ਜਾਂ ਜਨਵਰੀ 'ਚ ਬੱਚਾ ਬਹੁਤ ਜਾਂਦਾ, ਤਾਂ ਉਹਦੇ ਕੋਲ ਸੈਟਲ ਹੋਣ ਦਾ ਵੀ ਇੱਕ ਟਾਈਮ ਹੁੰਦਾ ਹੈ, job opportunities, part time job opportunities ਦੀ ਵੀ ਆਪਸ਼ਨ ਜ਼ਿਆਦਾ ਹੁੰਦੀ ਹੈ। ਔਰ ਜਦੋਂ ਬੱਚਾ ਕੋਰਸ ਕੰਪਲੀਟ ਕਰਦਾ, ਉਦੋਂ ਵੀ ਉਹ ਰੈਗੂਲਰ ਜਨਵਰੀ ਇਨਟੇਕ ਦੇ ਬੱਚਿਆਂ ਤੋਂ ਪਹਿਲਾਂ ਕੋਰਸ ਕੰਪਲੀਟ ਕਰ ਲੈਂਦਾ, ਤਾਂ ਉਦੋਂ ਵੀ ਉਹਦੇ ਕੋਲ ਜੌਬ ਓਪਰਚੁਨਿਟੀਜ਼ ਹਮੇਸ਼ਾ ਜ਼ਿਆਦਾ ਰਹਿੰਦੀਆਂ। ਸੋ ਮੈਨੂੰ ਇਹ ਲੱਗਦਾ ਕਿ ਨਵੰਬਰ ਇਨਟੇਕ ਅਵੇਲ ਕਰਨਾ ਚਾਹੀਦਾ ਹਰ ਬੱਚਾ, ਜਿਹਦੇ ਕੋਲ ਆਪਸ਼ਨ ਹੈਗੀ, ਉਹਨੂੰ ਨਵੰਬਰ 'ਚ ਅਪਲਾਈ ਕਰਨਾ ਚਾਹੀਦਾ। ਇਨ ਐਨੀ ਕੇਸ ਉਹਦਾ ਨਵੰਬਰ ਮਿਸ ਵੀ ਹੁੰਦਾ, ਐਟਲੀਸਟ ਉਹਦੇ ਕੋਲ ਬੈਕਅਪ ਆਪਸ਼ਨ ਹੈਗੀ ਹੈ ਜਨਵਰੀ ਇਨਟੇਕ ਦੀ।
ਜੀ।
ਹਾਂਜੀ।
ਬਿਲਕੁਲ ਠੀਕ। ਅੱਛਾ, ਕੋਰਸਸ ਕਿਹੜੇ ਕਿਹੜੇ ਪ੍ਰੈਫਰੈਂਸ ਵਾਲੇ ਰਹਿਣਗੇ ਜਿਨ੍ਹਾਂ ਤੇ ਤੁਹਾਨੂੰ ਲੱਗਦਾ ਹੈ ਕਿ australia ਜ਼ਿਆਦਾ ਵੀਜ਼ੇ ਦਿੰਦਾ ਹੈ ਉੱਥੋਂ ਦੀ ਐਮਬੈਸੀ?
ਦੇਖੋ, high commission ਕਦੀ ਵੀ ਕੋਰਸ ਦੇ ਉੱਪਰ visa ਇਦਾਂ ਸਪੈਸੀਫਿਕ, ਇੱਕ ਤਾਂ ਨਰਸਿੰਗ ਵਗੈਰਾ ਹੋ ਗਿਆ, ਉਹ ਚਲੋ ਨਵੰਬਰ ਚ ਅਵੇਲੇਬਲ ਹੀ ਨਹੀਂ, ਉਹਦੇ ਚ ਅਸੀਂ ਲਾ ਕੇ ਚੱਲਦੇ ਹਾਂ ਵੀ high commission ਖੁਸ਼ ਹੋ ਕੇ visa ਦਿੰਦਾ। ਬਟ ਜਿੰਨੇ ਵੀ ਕੋਰਸਿਸ ਆਪਾਂ ਨਵੰਬਰ ਦੇ ਵਿੱਚ ਅਪਲਾਈ ਕਰਾਂਗੇ, ਚਾਹੇ ਕੋਈ ਬੱਚਾ ਬੈਚਲਰਸ ਕਮਰਸ ਨਾਲ ਰਿਲੇਟਡ ਜਾ ਰਿਹਾ ਹੈ, ਚਾਹੇ ਕੋਈ ਬੱਚਾ I T ਦੇ ਵਿੱਚ ਜਾ ਰਿਹਾ ਹੈ, ਬੱਚੇ ਦੀ ਪ੍ਰੋਫਾਈਲਿੰਗ ਦੇ ਉੱਪਰ ਹਮੇਸ਼ਾ visa ਡਿਪੈਂਡ ਕਰਦਾ ਔਰ ਬੱਚੇ ਦੀ ਫੰਡਿੰਗ ਦੇ ਉੱਪਰ visa ਤੇ ਜਿਹੜੀ ਉਹ university ਚੂਜ਼ ਕਰ ਰਿਹਾ। ਸੋ ਅਗਰ ਬੱਚਾ ਕੋਈ ਵੀ ਕਿਸੇ ਵੀ ਸਟਰੀਮ ਨਾਲ ਬੈਕ, ਕੋਈ ਵੀ ਉਹਦੀ ਬੈਕਗ੍ਰਾਉਂਡ ਹੈ, don't worry, ਉਹਨੂੰ ਘਬਰਾਉਣ ਦੀ ਲੋੜ ਨਹੀਂ। ਉਹ ਕੋਰਸ, ਜਿਹੜਾ ਵੀ ਕੋਰਸ ਦੇ ਵਿੱਚ ਅਪਲਾਈ ਕਰਨਾ ਚਾਹੁੰਦਾ ਹੈ, ਜੋ ਉਹਦੀ ਚੋਇਸ ਹੈ, ਜਿਹਦੇ ਵਿੱਚ ਉਹਦਾ ਇੰਟਰਸਟ ਹੈ, ਬੱਚਾ ਉਸ ਕੋਰਸ ਦੇ ਵਿੱਚ ਅਪਲਾਈ ਕਰੇ, visa 'ਚ ਪ੍ਰੋਬਲਮ ਨਹੀਂ ਆਏਗੀ। ਜਿੱਦਾਂ ਕੋਈ ਵੀ ਕੋਰਸਿਸ ਮੈਂ ਹੁਣੇ ਨਾਮ ਲਏ ਆ ਕਿ ਕਮਰਸ ਨਾਲ ਰਿਲੇਟਡ ਅਕਾਊਂਟਿੰਗ 'ਚ ਜਾਵੇ, ਫਾਈਨੈਂਸ਼ੀਅਲ ਪਲੈਨਿੰਗ 'ਚ ਜਾਵੇ, ਜਨਰਿਕ ਕੋਰਸ 'ਚ ਨਾ ਬੱਚਾ ਅਪਲਾਈ ਕਰੇ, ਬੈਚਲਰਸ ਆਫ ਬਿਜ਼ਨਸ 'ਚ ਨਾ ਕਰੇ ਅਪਲਾਈ, ਅਕਾਊਂਟਿੰਗ 'ਚ ਅਪਲਾਈ ਕਰੇ। ਅਗਰ ਬੈਚਲਰਸ ਆਫ ਬਿਜ਼ਨਸ ਵੀ ਕਰ ਰਿਹਾ, ਮੇਜਰਸ ਲੈ ਕੇ ਜਾਏ, ਇਕਨੋਮਿਕਸ, ਅਕਾਊਂਟਿੰਗ, ਇਦਾਂ ਦਾ ਕੁਝ ਲੈ ਕੇ ਜਾਏ ਬੱਚਾ, ਠੀਕ ਹੈ। ਔਰ ਅਗਰ ਮੈਡੀਕਲ ਨਾਲ ਰਿਲੇਟਡ ਜਾ ਰਿਹਾ ਬੱਚਾ, ਤਾਂ ਉਹ ਹੈਲਥ ਸਾਇੰਸ ਵਗੈਰਾ ਅੱਛੇ ਕੋਰਸ 'ਚ ਅਪਲਾਈ ਕਰੇ। Visa is not a problem ਇਸ ਟਾਈਮ, visa ਆਏਗਾ ਬੱਚੇ ਦਾ।
ਅੱਛਾ, ਨਵੰਬਰ ਇਨਟੇਕ ਦੇ ਲਈ ਬੱਚਾ ਟਾਰਗੇਟ ਕਿਵੇਂ ਕਰੇ? ਕਿਉਂਕਿ ਹਜੇ ਟਾਈਮ ਬਹੁਤ ਪਿਆ ਹੈ। ਬੱਚਾ ਹੁਣੇ ਅਪਲਾਈ ਕਰੇ, ਪੰਦਰਾਂ ਦਿਨ ਰੁਕ ਕੇ ਕਰੇ, ਇੱਕ ਮਹੀਨਾ ਰੁਕ ਕੇ ਕਰੇ, ਪ੍ਰੋਸੈਸ ਥੋੜਾ ਜਿਹਾ ਤੁਸੀਂ ਐਕਸਪਲੇਨ ਕਰੋ।
ਸਰ, ਜਿੰਨੀ ਜਲਦੀ ਬੱਚਾ ਅਪਲਾਈ ਕਰੇਗਾ, ਕਿਉਂਕਿ ਹੁਣ ਅਪਲਾਈ ਕਰਨਾ ਹੀ ਸਿਰਫ ਇੱਕ ਚੀਜ਼ ਨਹੀਂ ਹੈਗੀ, ਜਿਹੜੇ GTE ਦਾ ਪ੍ਰੋਸੈਸ ਹੈ, ਜਿਹੜੀ ਉਹਦੀ ਫੰਡਿੰਗ ਨੂੰ ਆਪਾਂ ਕਲੀਅਰ ਕਰਵਾਉਣਾ ਹੈ university ਤੋਂ, ਟਾਈਮ ਕੰਜ਼ਿਊਮਿੰਗ ਉਹ ਜੌਬ ਹੈ ਇਸ ਟਾਈਮ ਸਾਡੇ ਲਈ। offer ਲੈਣਾ ਸਾਡੇ ਲਈ ਪ੍ਰੋਬਲਮ ਨਹੀਂ, offer ਤਾਂ ਸਾਨੂੰ ਕੁਝ universities ਚੌਵੀ ਘੰਟੇ 'ਚ ਵੀ ਦੇ ਦਿੰਦੀਆਂ ਨੇ। ਦਾ ਪ੍ਰੋਬਲਮ is ਦਿਸ ਕਿ ਉਸ ਤੋਂ ਬਾਅਦ ਅਗਰ ਜਿੰਨਾ ਜਲਦੀ ਬੱਚਾ ਅਪਲਾਈ ਕਰੇਗਾ, ਉਹਦੇ ਕੋਲ ਜਿੰਨੀ ਜਲਦੀ offer Letter ਉਹਦੇ ਹੱਥ 'ਚ ਆਏਗੀ, ਉਨੀ ਜਲਦੀ ਉਹਨੂੰ ਪਤਾ ਲੱਗ ਜਾਏਗਾ ਕਿ university ਨੂੰ ਮੈਂ ਕੀ documents ਪ੍ਰੋਵਾਈਡ ਕਰਾਣੇ। ਉਹਦੇ ਪੇਰੈਂਟਸ ਕੋਲ ਵੀ ਟਾਈਮ ਹੋਏਗਾ ਅਰੇਂਜ ਕਰਨ ਲਈ। ਕਿਸੇ ਨੇ ਐਜੂਕੇਸ਼ਨ ਲੋਨ ਕਰਾਉਣਾ ਹੈ, ਐਜੂਕੇਸ਼ਨ ਲੋਨ ਸਰਕਾਰੀ ਬੈਂਕ ਕਈ ਵਾਰੀ ਤੀਹ ਤੀਹ ਦਿਨ ਲਾ ਦਿੰਦੇ ਆ ਅਪਰੂਵ ਕਰਨ ਲਈ। ਅਗਰ ਕਿਸੇ ਦੀਆਂ ਆਈਟੀਆਰਸ ਪੈਂਡਿੰਗ ਆ, ਬੱਚੇ ਉਹ ਹੁਣ ਜਿਹੜੀ ਲੇਟੈਸਟ ਆਈਟੀਆਰਸ, ਉਹ ਆਈਟੀਆਰਸ ਫਾਈਲ ਕਰ ਲੈਣਗੇ। ਕਿਸੇ ਦੇ ਮਿਊਚੁਅਲ ਫੰਡਸ ਵਿਡਰਾਅ ਕਰਾਣੇ, ਉਹਦੇ ਕੋਲ ਟਾਈਮ ਹੋਏਗਾ ਕਿ ਮੈਂ ਵਿਡਰਾਅ ਕਰਾ ਲਾਂ। ਮਤਲਬ ਫਾਈਨੈਂਸ਼ੀਅਲ ਪਲੈਨਿੰਗ ਕਰ ਸਕਦੇ ਆ ਉਹ, ਜਿੰਨੀ ਜਲਦੀ ਉਹਨਾਂ ਦੇ ਹੱਥ 'ਚ offer Letter ਆ ਜਾਏਗੀ। ਸੋ ਮੈਂ ਤਾਂ ਇਹੀ ਕਹੂੰਗਾ ਕਿ ਅਗਰ ਕਿਸੇ ਕੋਲ ਡਾਕੂਮੈਂਟ ਕੰਪਲੀਟ ਹੈ, ਪਲੱਸ ਟੈਂਥ ਪਲੱਸ ਟੂ ਦਾ ਸਰਟੀਫਿਕੇਟ ਹੈਗਾ ਜਾਂ ਬੈਚਲਰਸ ਉਹਦੀ ਕੰਪਲੀਟ ਹੈ, this is the right time. As soon as you apply, as soon as you get your offer letter. Plus ਜਿਹੜੀਆਂ ਸਕਾਲਰਸ਼ਿਪਸ ਹੁੰਦੀਆਂ, ਉਹ first come first serve basis ਦੇ ਉੱਤੇ universities ਦਿੰਦੀਆਂ, ਤਾਂ ਜਿਹੜਾ ਜਿੰਨੀ ਜਲਦੀ ਅਪਲਾਈ ਕਰ ਗਿਆ, ਉਨੀ ਜਲਦੀ ਉਹ ਸਕਾਲਰਸ਼ਿਪ ਵੀ ਲੈ ਲੇਗਾ।
ਬਿਲਕੁਲ ਠੀਕ ਹੈ। ਸੋ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਸਟੂਡੈਂਟ ਤੁਰੰਤ ਅਪਲਾਈ ਕਰਨ australia ਦੇ ਲਈ ਔਰ ਸਕਰੀਨ ਦੇ ਉੱਤੇ ਜਿਹੜਾ ਨੰਬਰ ਹੈ, ਸਾਰੇ ਵਿਦਿਆਰਥੀ ਇਹ ਨੰਬਰ ਨੋਟ ਕਰ ਲੈਣ ਔਰ ਤੁਸੀਂ ਮਨਪ੍ਰੀਤ ਚੀਮਾ ਜੀ ਦੇ ਨਾਲ ਨਿੱਜੀ ਤੌਰ ਤੇ ਗੱਲ ਕਰ ਸਕਦੇ ਹੋ।
ਹਾਂਜੀ,
ਸਟੱਡੀ ਸਕੁਏਅਰ ਦੀ ਟੀਮ ਤੋਂ ਤੁਸੀਂ ਰਿਕੁਐਸਟ ਕਰ ਸਕਦੇ ਹੋ ਮਨਪ੍ਰੀਤ ਜੀ ਦੇ ਨਾਲ ਗੱਲ ਕਰਨ ਲਈ। ਔਰ ਮੈਨੂੰ ਲੱਗਦਾ ਹੈ ਕਿ ਜਦੋਂ ਤੁਹਾਡੇ ਨਾਲ ਸਟੂਡੈਂਟ ਗੱਲ ਕਰਨਗੇ ਮਨਪ੍ਰੀਤ ਜੀ, ਹੋਰ ਉਹਨਾਂ ਨੂੰ ਕਲੈਰਿਟੀ ਹੈ ਜਿਹੜੀ ਹੋਏਗੀ। ਸੋ ਪਿਛਲਾ ਜਿਹੜਾ ਜੁਲਾਈ ਇਨਟੇਕ ਲੰਘਿਆ, ਕਿਹੋ ਜਿਹਾ ਸਕਸੈਸ ਰੇਟ ਰਿਹਾ ਸਟੱਡੀ ਸਕੁਏਅਰ ਦਾ?
ਬਹੁਤ ਅੱਛਾ ਰਿਹਾ ਸਰ, ਸਾਡੇ ਉਮੀਦ ਤੋਂ ਬਹੁਤ ਅੱਛੇ ਵੀਜ਼ਾਸ ਆਏ। ਈਵਨ ਕਿ universities high commission ਨੇ ਆਟੋ ਗ੍ਰਾਂਟ ਵੀਜ਼ਾਸ ਵੀ ਦਿੱਤੇ, ਜਿਹੜੇ ਕਿ ਪਹਿਲਾਂ ਬਹੁਤ ਨੋਰਮ ਬੜੇ ਨਾਰਮਲ ਇੱਕ ਦੋ ਬੱਚਿਆਂ ਨੂੰ, ਘੱਟ ਬੱਚਿਆਂ ਨੂੰ ਮਿਲਦੇ ਸੀਗੇ।
ਘੱਟ।
ਬਟ ਉਹ ਟ੍ਰੈਂਡ ਮੈਂ ਹੈਰਾਨ ਹੋ ਗਿਆ ਇਸ ਵਾਰੀ ਦੇਖ ਕੇ ਕਿ ਇੱਕ ਦਿਨ ਇੱਕ in a single day we got two to three auto grants, ਜਿਹੜੇ ਕਿ ਅਸੀਂ ਪਹਿਲਾਂ ਕਹਿੰਦੇ ਹੁੰਦੇ ਸੀ ਇੱਕ ਇਨਟੇਕ ਤੇ ਦੋ ਤਿੰਨ ਬੱਚਿਆਂ ਨੂੰ ਮਿਲਦੇ ਆ। ਤਾਂ ਮੈਨੂੰ ਇਹ ਲੱਗਦਾ ਕਿ high commission ਨੇ ਇਹ ਮੰਨ ਲਿਆ ਕਿ universities ਆਪਣਾ ਕੰਮ ਪ੍ਰੋਪਰ ਕਰ ਰਹੀਆਂ, universities ਪੂਰੀ ਫੰਡਿੰਗ ਪ੍ਰੋਪਰਲੀ ਚੈੱਕ ਕਰ ਰਹੀਆਂ ਨੇ, ਉਹ ਆਪਣਾ ਬਰਡਨ ਘਟਾ ਰਹੇ ਆ, universities ਦੇ ਉੱਪਰ ਬਰਡਨ ਪਾ ਰਹੇ ਆ, ਤਾਂ ਹੀ universities ਇਸ ਟਾਈਮ ਡਾਕੂਮੈਂਟੇਸ਼ਨ ਇੰਨੀਆਂ ਮੰਗਦੀਆਂ ਪਈਆਂ ਨੇ। ਤੁਸੀਂ ਇਹ ਸਮਝ ਲਓ ਕਿ ਅਗਰ ਅਸੀਂ university ਨੂੰ ਸੈਟੀਸਫਾਈ ਕਰਵਾਤਾ ਤਾਂ High Commission is happy to give the visa.
ਬਿਲਕੁਲ ਜੀ, ਇਹ ਬੜੀ ਚੰਗੀ ਗੱਲ ਹੈ। ਸੋ ਅਗਰ universities ਬਹੁਤ ਐਫੀਸ਼ੀਐਂਟਲੀ ਸਾਰਾ ਕੰਮ ਕਰ ਲੈਣ ਤੇ ਆਬਵੀਅਸਲੀ high commission ਤੇ ਪ੍ਰੈਸ਼ਰ ਘਟੇਗਾ ਤੇ ਫਿਰ ਆਟੋ ਗ੍ਰਾਂਟ ਜਿਹੜੇ ਵੱਧ ਵੀ ਸਕਦੇ ਨੇ। So thank you so much Manpreet ji, ਤੁਸੀਂ ਟਾਈਮ ਕੱਢਿਆ ਖਾਸ ਤੌਰ ਤੇ ਵਿਦਿਆਰਥੀਆਂ ਲਈ। ਸਾਰੇ ਵਿਦਿਆਰਥੀ ਅੱਠ ਨੌਂ ਦੋ ਨੌਂ ਸੱਤ ਪੰਜ ਨੌਂ ਪੰਜ ਸੱਤ ਇੱਕ ਇਸ ਨੰਬਰ ਤੇ ਕਾਲ ਕਰ ਸਕਦੇ ਨੇ। ਹੁਣ ਇਹ ਫਰਕ ਨਹੀਂ australia 'ਚ ਕਿ ਤੁਸੀਂ ਪੰਜਾਬ ਤੋਂ, ਹਰਿਆਣਾ ਤੋਂ, ਜੰਮੂ ਕਸ਼ਮੀਰ ਤੋਂ ਜਾਂ ਕਿਸੇ ਹੋਰ ਸੂਬੇ ਤੋਂ। ਸੋ ਪੈਨ ਇੰਡੀਆ ਤੁਸੀਂ ਜਿਹੜੇ ਹੈਗੀ ਆਪਣੇ visa australia ਦੇ ਲਈ ਅਪਲਾਈ ਕਰ ਸਕਦੇ ਹੋ। ਜਿਹੜੀਆਂ ਗੱਲਾਂ ਦੱਸੀਆਂ ਨੇ ਮਨਪ੍ਰੀਤ ਜੀ ਨੇ, ਉਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖੋ। Thank you so much.
Thank you sir, thank you so much.